ਹਾਂ।
ਸਤਿ ਸ਼੍ਰੀ ਅਕਾਲ ਜੀ।
ਅੱਜ ਅਸੀਂ ਨਹਾਤੇ ਨਹੀਂ ਹੈਗੇ ਗੇ ਜੀ।
ਅਸੀਂ ਲਏ, ਅਸੀਂ ਨਹਾਤੇ ਨਹੀਂ ਜੀ ਅੱਜ, ਉਹੀ ਬੈਠੇ ਆ। ਸ਼ਕਲ ਤਾਂ ਹੈ ਨਹੀਂ ਦੇਖਣ ਵਾਲੀ ਵੈਸੇ, ਚੱਲ ਕੋਈ ਨਾ।
ਹਾਂ, ਰੋਲੇ ਕੋਲ।
ਅਸੀਂ ਲੈਤੇ ਜੀ ਨਵੇਂ ਬੈਗ ਤੇ ਹੁਣ ਪਾਉਣੇ ਆ ਕੱਪੜੇ।
ਹਾਂ। ਹਾਂ, ਸੌ ਸੌ ਦੇ ਲੈਤੇ ਆ ਜੀ ਬੈਗ ਅਸੀਂ।
ਪਹਿਲਾਂ ਥੈਲਿਆਂ 'ਚ ਰੱਖਦੇ ਸੀ ਕੱਪੜੇ ਤੇ ਹੁਣ ਪਾਉਣੇ ਆ ਆਪਾਂ ਬੈਗ 'ਚ।
ਇਹ ਆਪਣੀ ਵਿਚਾਰੀ ਛੋਟੀ ਭੈਣ ਆ, ਇਹ ਦੂਜੀ ਭੈਣ ਕੋਲ ਜਾਵੇ ਤਾਂ ਵੀ ਇਹ ਥੈਲਾ ਜਿਹਾ ਚੱਕਦੀ ਹੈ, ਜੇ ਮੇਰੇ ਕੋਲ ਆਵੇ ਤਾਂ ਵੀ ਥੈਲਾ ਜਿਹਾ ਚੱਕ ਲੈਂਦੀ ਹੈ।
ਇਹ ਨਵੇਂ ਬੈਗ ਲਏ ਆ। ਹੋਰ ਮੈਂ ਕਦੇ ਉਧਰ ਕਦੇ। ਮੈਂ ਲੈ ਲਿਆ ਬੈਗ ਘੈਂਟ ਜਿਹਾ, ਹਲਕਾ ਜਿਹਾ ਵਾ ਹਨਾ।
ਅੱਜ ਇੱਕ ਬੈਗ ਇਹਦੇ ਵਾਸਤੇ ਲੈਤਾ, ਭੈਣ ਵਾਸਤੇ, ਇੱਕ ਮੇਰਾ ਬੈਗ ਹੈਗਾ ਜੀ। ਸੌ ਸੌ ਦੇ ਲੈਤੇ ਅਸੀਂ, ਸੋਹਣੇ ਆ। ਅੱਜ ਮੇਰਾ ਵੀ ਦਿਖਾ ਦੇ।
ਕਮੈਂਟ ਕਰਕੇ ਬੈਗ ਦੱਸਿਓ ਜੀ, ਸੋਹਣੇ ਆ ਕਮੈਂਟਾਂ 'ਚ ਬੈਗ।
ਸੌ ਸੌ ਦੇ ਲੈਤੇ ਨੇ, ਵਧੀਆ ਨੇਗੇ, ਮਹਿੰਗੇ ਤਾਂ ਨਹੀਂ।
ਸੌ ਸੌ ਦੇ ਬੈਗ, ਸੌ ਸੌ ਦੇ ਤਾਂ ਕੀ ਮਾੜੇ ਆ, ਸੌ ਦਾ ਵੈਸੇ ਆਉਂਦਾ ਵੀ ਕੁਛ ਨੀ ਗਾ।
ਹੁਣ ਸੌ ਦਾ ਤਾਂ ਆਉਂਦਾ ਵੀ ਕੁਛ ਨਹੀਂ ਗਾ ਹਨਾ।
ਹਾਂ
ਹਾਂ, ਵੀ ਥੋੜ੍ਹੇ ਜਿਹੇ ਕੱਪੜੇ ਪਾ ਕੇ ਲਿਜਾਣੇ ਹੋਣ ਤਾਂ ਵਧੀਆ।
ਹਾਂ,
ਤੇ ਹੁਣ ਆਪਣੀ ਦੀਦੀ ਪਾ ਰਹੀ ਹੈ ਕੱਪੜੇ ਬੈਗ 'ਚ।
ਤੁਹਾਨੂੰ ਸੂਟ ਵੀ ਦਿਖਾਣੇ ਆ ਜੀ, ਘੈਂਟ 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 ਸੂਟ ਦਿਖਾਉਣੇ ਤੁਹਾਨੂੰ।
ਸੂਟ ਬਹੁਤ ਸਵਾਉਂਦੀ ਹੈ ਇਹ ਕੁੜੀ ਆਪਣੀ। ਨਾ ਫੇਰ ਵੀ ਦੇਖੋ ਆਖੂ ਕਿ ਸੂਟ ਨਹੀਂ ਹੈਗੇ। ਆਹ ਦੇਖੋ, ਆਹ ਕਿੰਨਾ ਭਾਰੀ ਸੂਟ ਆ।
ਆ ਦੇਖੋ ਜੀ, ਮੈਂ ਲਾ ਲਾ ਕੇ ਪਾ ਦਾਂਗੇ ਦੁਬਾਰਾ ਹਨਾ।
ਹੂੰ।
ਆ ਦੇਖੋ ਜੀ, ਸਾਰੇ ਸੂਟਾਂ ਨਾਲ ਦੀਆਂ ਚੁੰਨੀਆਂ ਮੇਰੀਆਂ ਭਾਰੀ ਭਾਰੀ ਆ।
ਦੇਖੋ, ਹਜੇ ਸੂਟ ਨਹੀਂ। ਦੇਖੋ ਲੈ। ਹੂੰ। ਕੱਲ੍ਹ ਨੂੰ ਕਿਹੜਾ ਪਾਉਣਾ?
ਕੱਲ ਨੂੰ ਤਾਂ ਕਾਲਾ ਪਾ ਕੇ ਜਾਵਾਂਗੇ।
ਕਾਲਾ।
ਆ ਦੇਖੋ ਜੀ, ਤੁਹਾਨੂੰ ਕਾਲਾ ਸੂਟ ਦਿਖਾਉਣੇ ਆ। ਕਢਾਈ ਬਹੁਤ ਸੋਹਣੀ ਆ ਇਹਦੀ। ਦੇਖੋ ਜੀ, ਸੋਹਣੀ ਹੈ ਨਾ ਕਢਾਈ ਸੂਟ ਦੀ। ਆਹ ਤਾਂ ਪਿਆ ਪੰਦਰਾਂ ਸੌ ਦਾ।
ਇਹ ਬਣਿਆ ਹਜ਼ਾਰ ਹਜ਼ਾਰ ਦੇ ਜੀ। ਪੰਦਰਾਂ ਸੌ ਦਾ ਬਣਿਆ ਸੀ।
ਹੂੰ
ਹਜ਼ਾਰ ਦਾ ਕਿਹੜਾ ਬਣਿਆ ਸੀ?
ਹਜ਼ਾਰ ਦਾ ਤਾਂ ਮੇਰਾ ਕੋਈ ਵੀ ਨਹੀਂ ਹੈਗਾ। ਆ ਵੀ ਪੰਦਰਾਂ ਸੌ ਦਾ ਗਾ ਤੇ ਉਹ ਜਿਹੜਾ ਉਹ ਚ ਪਿਆ ਗਾ ਉਹ ਵੀ ਪੰਦਰਾਂ ਸੌ ਦਾ, ਤੇ ਆ ਲਾਲ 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 ਬਾਰਾਂ ਸੌ ਦਾ ਬਣਿਆ ਸੀ।
ਹਾਂ। ਤੇ ਮੇਰੇ ਵਾਲਾ ਫਰੋਜੀ ਆ ਜਾ। ਮੇਰੇ ਵਾਲਾ ਫਰੋਜੀ ਆ।
ਤੇਰਾ ਵੀ ਪੰਦਰਾਂ ਸੌ ਦਾ ਗਾ, ਇਹਦੇ ਨਾਲ ਦਾ ਜਿਹੜਾ ਪੰਦਰਾਂ ਸੌ ਦਾ।
ਪੰਦਰਾਂ ਸੌ ਦਾ।
ਆਹ ਬਾਰਾਂ ਸੌ ਦਾ ਬਣਿਆ ਸੀਗਾ ਰੈੱਡ ਜਿਹਾ।
ਹੂੰ। ਹਜੇ ਸੂਟ ਹੈ ਨਹੀਂ, ਸੂਟ ਹੈ ਨਹੀਂ। ਆ ਦੇਖੋ ਲੈ, ਇੰਨੇ ਭਾਰੀ ਭਾਰੀ ਸੂਟ ਪਾਉਂਦੀ ਆ ਕੁੜੀ ਇਹ।
ਸੂਟ ਤਾਂ ਵਾਧੂ ਆ, ਸੂਟ ਤਾਂ ਵਾਧੂ ਆ ਜੀ ਸਾਡੇ ਕੋਲ।
ਮਹਿੰਦੀ ਰੰਗਾ ਜਾ।
ਮਹਿੰਦੀ ਰੰਗਾ ਪ੍ਰੈਸ ਟੇਬਲ 'ਚ ਪਿਆ ਗਾ।
ਅੱਛਾ। ਮਹਿੰਦੀ ਰੰਗਾ ਵੀ ਇੰਨਾ ਹੀ ਭਾਰੀ ਹੈ ਜਿੰਨਾ ਆਹ ਜਾਮਣੀ ਜਿਹਾ ਭਾਰੀ ਹੈ।
ਜਾਮਨੀ ਜਿੰਨਾ, ਹਾਂ ਉਹ ਤਾਂ ਇੰਨਾ ਹੀ ਆ। ਆਹ ਦਿਖਾਉਣੇ ਆ ਜੀ ਤੁਹਾਨੂੰ ਮੋਦੀ ਵਾਲੀ ਜੈਕਟ। ਅਸੀਂ ਲੱਗੇ ਸੀ ਕਾਲਜ ਆਲੂਪੁਰ, ਉੱਥੇ ਦਿੱਤੀ ਸੀ ਸਾਨੂੰ ਇਹ ਜੈਕਟ
ਸੈਂਟਰ 'ਚ ਲੱਗੀ ਹੋਈ ਸੀ ਜੀ।
ਸੈਂਟਰ 'ਚ।
ਆਹ ਦੇਖੋ।
ਆਪਾਂ ਵੀਡੀਓ ਬਣਾਵਾਂਗੇ ਆ ਜੈਕਟ ਪਾ ਕੇ।
ਸਾਡਾ ਖੰਨਣ ਖਣਾਉਣ ਕੱਪੜੇ ਪਏ ਨੇ ਤੈਅ ਮਾਰਨ ਵਾਲੇ। ਆ ਪਏ ਨੇ ਬੈੱਡ ਤੇ ਢੇਰ ਲੱਗਿਆ। ਮੈਂ ਤਾਂ ਨਹਾਇਆ ਹੀ ਤੇ ਇਹ ਭੈਣ ਵਿਚਾਰੀ ਹਜੇ ਆਪਣੀ ਹਜੇ ਨਹਾਤੀ ਨਹੀਂ।
ਤੂੰ ਚੁੰਨੀ ਤੈਂ ਥੋੜੀ।
ਛਾਂ ਕਰਨ ਬਹੁਤ ਔਖਾ ਹੋ ਰਿਹਾ, ਭਾਂਡੇ ਭੁੰਡੇ ਸਾਰੇ ਧੁੱਪੇ ਮੱਚੀ ਜਾਂਦੇ ਨੇ। ਤੇ ਜਿੰਨਾ ਚਿਰ ਆਪਾਂ ਉਧਰ ਲਪਾਈ ਲਪੂਈ ਨਹੀਂ ਕਰਦੇ, ਓਨਾ ਚਿਰ ਆਪਾਂ ਹਜੇ ਜਾਂਦੇ ਨਹੀਂ।
ਉਹਨੂੰ ਪੈਰਾਂ 'ਚ ਕੀ ਪਾ ਕੇ ਜਾਊਂ ਯਾਰ, ਪੈਰਾਂ 'ਚ ਪਾਉਣ ਨੂੰ ਨਹੀਂ ਹੈਗਾ ਮੇਰੇ ਕੋਲ ਕੁਛ।
ਤੇ ਹਾਂ, ਤੇ ਭਾਂਡੇ ਸਾਰਾ ਦਿਨ ਐ ਧੁੱਪੇ ਹੀ ਮੱਚਦੇ ਨੇਗੇ, ਕੀ ਕਰੀਏ ਹੁਣ। ਜਗ੍ਹਾ ਇੰਨੀ ਹੈ ਨਹੀਂ, ਇੱਕੋ ਹੀ ਕਮਰਾ ਜਿਹਾ ਛੋਟਾ ਜਿਹਾ ਇਹ, ਇੰਨੇ ਕੁ ਸਾਡਾ ਸਮਾਨ ਲੱਗ ਰਿਹਾ ਹੈਗਾ ਜੀ। ਇਹ ਬਾਹਲਾ ਛੋਟਾ ਕਮਰਾ ਹੈਗਾ, ਇਹਦੇ ਸਾਡਾ ਸਮਾਨ ਲੱਗ ਰਿਹਾ। ਕੂਲਰ ਕਾਲਰ ਸਾਡਾ ਤਾਂ ਧੁੱਪੇ ਪਿਆ ਗਾ, ਧੁੱਪੇ ਮੱਚੀ ਜਾਂਦਾ ਰਹਿੰਦਾ ਗਾ। ਤੇ ਜੇ ਜਗ੍ਹਾ ਹੋਵੇ ਤਾਂ ਮਸਾਂ ਚੀਜ਼ ਲੈਂਦਾ ਹੈ ਨਾ ਗਰੀਬ। ਤੇ ਉਹ ਧੁੱਪੇ ਮੱਚੀ ਜਾਂਦਾ ਗਾ ਕੂਲਰ, ਕੱਪੜਾ ਪਾਇਆ ਪਿਆ ਉਹ 'ਤੇ। ਤੇ ਭਾਂਡੇ ਭੂੰਡੇ ਸਾਰੇ ਧੁੱਪੇ ਹੀ ਆ, ਕੀ ਕਰੀਏ ਹੁਣ। ਕੂਲਰ 'ਤੇ ਤਾਂ ਉੱਦਾਂ ਮੈਂ ਕੱਪੜਾ ਜਿਹਾ ਪਾਇਆ ਹੀ, ਤੇ ਇੱਕ ਤੋਂ ਰਬੜ ਦਾ ਗਾ, ਮੱਚੀ ਜਾਂਦਾ ਵਿਚਾਰਾ ਧੁੱਪੇ।